ਕੋਈ ਗੱਲ ਨਹੀਂ, ਹੁਣੇ ਲੱਗ ਜਾਂਦਾ ਪਤਾ ਵੀ ਸੱਚ ਕੀ ਝੂਠ ਕੀ ਆ, ਤੂੰ ਬੱਚੇ ਨੂੰ ਡੋਬਿਆ ਕਿ ਨਹੀਂ ਡੋਬਿਆ। ਦਿਲਪ੍ਰੀਤ, ਦੱਸ ਪੁੱਤ, ਤੈਨੂੰ ਹੋਇਆ ਕੀ ਸੀ? ਕਿੰਨੇ ਡੋਬਿਆ ਤੈਨੂੰ? ਸੱਚ ਬੋਲੀ ਮੇਰਾ ਪੁੱਤ, ਦੱਸ, ਤੈਨੂੰ ਡਰਨ ਦੀ ਕੋਈ ਲੋੜ ਨਹੀਂ ਹੈ, ਮੈਂ ਲੱਖ ਖਲੋਤਾ ਨਾ ਵੇ।
ਪਤਾ ਕੀ ਹੋਇਆ ਸੀ? ਮੈਂ ਦੱਸਾਂ, ਮੇਰੀ ਨਾਲ ਖੇਡਣ ਡਿਆ ਸੀ ਤੇ ਮਾਮੀ ਨੇ ਮੈਨੂੰ ਡੋਬਤਾ।
ਕਿੱਥੇ ਮੈਂ ਡੋਬਿਆ ਵਾ? ਝੂਠ ਬੋਲਣ ਡਿਆ ਮਾਂ ਵਰਗਾ, ਇੱਕ ਨੰਬਰ ਦਾ ਝੂਠਾ ਵਾ।
ਕਿਉਂ ਝੂਠ ਮਾਰਦੀ ਆ? ਨਿਆਣੇ ਕਦੀ ਝੂਠ ਨਹੀਂ ਮਾਰਦੇ, ਨਿਆਣੇ ਬੱਚੇ ਰੱਬ ਦਾ ਰੂਪ ਹੁੰਦੇ ਆ, ਸਮਝ ਲੱਗੀ?
ਕਾਹਦਾ ਰੱਬ ਦਾ ਰੂਪ ਆ? ਇਹ ਤੇ ਉਹ ਗੱਲ ਸਰਾਸਰ ਮੈਨੂੰ ਬਣਾਉਣ ਵਾਲੀਆਂ ਗੱਲਾਂ ਕਰਦਾ ਵਾ। ਮੈਂ ਇਹਨੂੰ ਡੋਬ ਕੇ ਤੇ ਇਹਦੇ ਕੋਲ ਨਿਆਣੇ ਕੋ ਕੀ ਲੈਣਾ ਸੀਗਾ?
ਭਾਬੀ, ਜਿੱਦਾਂ ਇਹਨੂੰ ਡੋਬਿਆ ਨਾ, ਮੇਰਾ ਤਾਂ ਦਿਲ ਕਰਦਾ ਤੈਨੂੰ ਵੀ ਲੈ ਡੋਬ ਕੇ ਦੱਸਾਂ ਤੇ ਫਿਰ ਪਤਾ ਲੱਗੇ ਝੂਠ ਕੀ ਹੁੰਦਾ ਤੇ ਸੱਚ ਕੀ ਹੁੰਦਾ ਵਾ।
ਅੱਛਾ, ਡੋਬ ਕੇ ਦੱਸੇ ਤੂੰ, ਤੇਰੀ ਕੋਈ ਜ਼ਬਾਨ ਜ਼ਿਆਦਾ ਨਹੀਂ ਚੱਲਣ ਲੱਗ ਪਈ?
ਤੇ ਤੇਰਾ ਹੱਥ ਚੱਲਣ ਡਿਆ ਪਿਆ ਨਾ, ਮੈਨੂੰ ਸੰਭਾਲਣਾ ਵੀ ਆਉਂਦਾ ਵਾ। ਲਿਆ ਹਾਂ ਤੈਨੂੰ ਮੈਂ ਦੱਸਾਂ ਤੇ ਲਿਆ ਤੈਨੂੰ ਮੈਂ ਡੋਬਾਂ ਇੱਥੇ ਇੱਥੇ, ਤੈਨੂੰ ਫੇਰ ਪਤਾ ਲੱਗੇ।
ਕਵਲ, ਛੱਡ ਦੇ ਮੈਨੂੰ, ਮੈਂ ਤੈਨੂੰ ਦੱਸਦਾ।
ਮੈਂ ਕਿਹਾ ਨਾ, ਤੂੰ ਮੇਰੇ ਮੁੰਡੇ ਨੂੰ ਅੱਜ ਡੋਬਿਆ ਤੇ ਮੈਂ ਤੈਨੂੰ ਨਹੀਂ ਛੱਡਣਾ। ਹੁਣ ਦੱਸ, ਹੁਣ ਦੱਸ।
ਕਵਲ, ਛੱਡ ਦੇ।
ਹੁਣ ਨੀ ਮੈਂ ਤੈਨੂੰ ਛੱਡਣਾ, ਤੇ ਮੈਂ ਦੱਸਾਂ ਨਾ, ਏਦਾਂ ਹੀ ਤੈਨੂੰ ਮੈਂ ਲਿਆਉਂਗੀ, ਠੀਕ ਆ ਨਾ?
ਇਹ ਕੀ ਤਰੀਕਾ ਹੋਇਆ ਭਲਾ? ਤੈਨੂੰ ਪਤਾ ਨਹੀਂ ਹੈਗਾ ਵੀ ਮੈਂ ਤੇਰੀ ਲੱਗਦੀ ਗਈ ਆ? ਤੂੰ ਸਾਰੇ ਰਿਸ਼ਤਿਆਂ ਦੇ ਲਹੁ ਲਿਹਾਜ਼ ਭੁੱਲ ਗਈ ਆ।
ਤੈਨੂੰ ਇਹ ਨਹੀਂ ਪਤਾ ਵੀ ਉਹ ਕੀ ਤੇਰੇ ਲੱਗਦਾ।
ਮਾਰਨ ਦੀ ਕਿੱਦਾਂ ਹਿੰਮਤ ਪਈ? ਤੂੰ ਕੋਈ ਮੁੰਡੇ ਨੂੰ ਡੋਬਿਆ ਤੇ ਉਹਨੇ ਆਖਿਆ ਵਾ ਮਾਮੀ ਨੇ ਡੋਬਿਆ।
ਅੱਛਾ, ਦੋ ਵਾਰੀ ਉਹ ਹੱਥੀਂ ਪੈ ਗਈ, ਮੇਰੀ ਹਿੰਮਤ ਨਾ ਪਵੇ। ਹੁਣ ਤੁਹਾਡੇ ਸਾਹਮਣੇ ਉਹਨੇ ਮੈਨੂੰ ਪਾਣੀ 'ਚ ਡੋਬਤਾ, ਹੱਥੀਂ ਉਹ ਮੇਰੇ ਪੈ ਗਈ। ਅਜੇ ਮੈਂ ਉਹਨੂੰ ਕੋਈ ਆਖਾਂ ਹੀ ਨਾ, ਮੈਂ ਹੱਥਾਂ 'ਚ ਚੂੜੀਆਂ ਤੇ ਨਹੀਂ ਪਾਈਆਂ ਵੀ ਇਹਦੇ ਮੂੰਹ ਵੱਲ ਵੇਂਦੀ ਰਵਾਂ।
ਤੇ ਉਹਨੇ ਲਿਹਾਜ਼ ਕਰਨਾ, ਤੂੰ ਉਹਦਾ ਬੱਚਾ ਕਿੱਦਾਂ ਡੋਬਿਆ?
ਅਜੇ ਤੇ ਤੈਨੂੰ ਡੋਬਿਆ ਨਾ।
ਉਹ ਤੇ ਝੂਠ ਬੋਲੀ ਜਾਂਦਾ ਵਾ, ਤੁਸੀਂ ਉਹਦੇ ਮਗਰ ਹੀ ਲੱਗੀ ਜਾਂਦੇ ਹੀ ਹੋ।
ਅਜੇ ਤੇ
ਤੈਨੂੰ ਤਾਂ ਚੜੀ ਜਾਨੀ, ਉਹ ਸਗੋਂ ਕੂੰਦੀ ਨਹੀਂ ਕਿ ਹੁਣ ਉਹਨੇ ਕੂਣਾ ਹੀ ਓ।
ਆ ਤੂੰ ਭੈਣੇ ਵਧੀਆ ਕੀਤਾ, ਇਹਦੀ ਭਾਸ਼ਾ ਨਾ, ਇਹਦੀ ਨੂੰ ਜਵਾਬ ਦਿੱਤਾ ਆ, ਬਹੁਤ ਮਜ਼ਾ ਆਇਆ ਮੈਨੂੰ।
ਚਲੋ ਠੀਕ ਆ, ਜੇ ਹੁਣ ਤੁਸੀਂ ਮੇਰੀ ਭਾਸ਼ਾ ਦੇ ਵਿੱਚ ਮੈਨੂੰ ਜਵਾਬ ਦਿੱਤਾ ਵਾ ਨਾ, ਤੇ ਹੁਣ ਤੁਸੀਂ ਮੇਰੀ ਭਾਸ਼ਾ ਅਸਲੀ ਵੇਖੋਗੇ। ਜੇ ਤੁਹਾਨੂੰ ਮੈਂ ਦਿਨੇ ਤਾਰੇ ਨਾ ਵਿਖਾਤੇ ਤੇ ਤੁਸੀਂ ਕੀ ਯਾਦ ਕਰੋਗੇ ਵੀ ਤੁਹਾਡਾ ਵਾਹ ਕਿਹਦੇ ਨਾਲ ਪਿਆ ਵਾ। ਹੁਣ ਇੱਥੇ ਰਿਓ ਮਾਂ ਦੇ ਪੁੱਤ, ਵੇਖੀ ਤਾਂ ਸਹੀ।
ਜਾ ਜਾ ਅੱਗੇ ਤਾਰੇ ਘੱਟ ਗਣ ਡਈ ਆ ਤੂੰ ਤੇ ਚੰਦਰਮਾ ਜ਼ਮੀਨ ਥੱਲੇ ਲੈਂਦਾ ਵਾ, ਚਲਾਰੇ ਤੋਬੜੀ ਚਲਾਉਣੀ ਸਾਡੇ ਤੂੰ।
ਨੀ ਵਿਖਾਲ ਲਾ ਜਿਹੜੇ ਤਾਰੇ ਵਿਖਾਲਣੇ, ਵਿਖਾਲ।
ਜਾ ਕਰਦੀ ਗੱਲਾਂ ਵੇਖ ਕਿੱਦਾਂ ਮਾਰਦੀ ਏ।
ਵੇਖਿਆ ਵੀਰ, ਕਿੱਦਾਂ ਮਿਰਚਾਂ ਲੱਗੀਆਂ ਵਾ। ਜਦੋਂ ਆਪਣੇ ਨਾਲ ਹੋਈ ਨਾ ਤੇ ਵੇਖ ਕਿੱਦਾਂ ਭੱਜੀ ਗਈ ਫੁਰਨ ਫੁਰਨ। ਕੋਈ ਨਹੀਂ, ਹੁਣ ਜੇ ਇਹ ਏਦਾਂ ਕਰਿਆ ਕਰੂਗੀ ਨਾ ਤੇ ਮੈਂ ਇਹ ਤੋਂ ਵੀ ਤਾਂ ਵਾਂ। ਇਹ ਕਿਤੇ ਮੇਰੇ ਮੁੰਡੇ ਵੱਲ ਘੂਰ ਕੇ ਵੀ ਵੇਖ ਲਿਆ, ਇਹਦੀਆਂ ਅੱਖਾਂ ਨਾ ਮੈਂ ਕੱਢ ਕੇ ਹੱਥ 'ਚ ਫੜਾ ਦਿਆਂ ਤੇ ਕਹਿ ਦੀ।
ਕੋਈ ਲਿਹਾਜ਼ ਨਹੀਂ, ਢਿੱਲ ਨਹੀਂ ਵਰਤਣੀ। ਬਥੇਰਾ ਤੂੰ ਚੁੱਪ ਕਰ ਵੇਖ ਲਿਆ ਚੰਗਾ। ਜੇ ਮਾੜਾ ਮੋਟਾ ਕਰਦੀ ਨਾ, ਉਸੇ ਸੋਡਾ ਲਾ ਇਹਨੂੰ, ਮੇਰੇ ਤੈਨੂੰ ਖੁੱਲ ਵਾ। ਕਿਉਂ ਮਾਤਾ, ਠੀਕ ਨਹੀਂ?
ਨਹੀਂ, ਖੁੱਲੀ ਸੁੱਟੀ ਸਾਡੀ ਲੋ, ਇਹ ਤੇ ਜ਼ਿਆਦਾ ਹੀ ਵੱਧ ਹੀ ਜਾਂਦੀ ਆ। ਨਾ ਵੇਂਦੀ ਤੇ ਮੁੰਡਾ ਤੇ ਹੁਣੇ ਡੋਬ ਦਿੱਤਾ ਸੀ ਨਾ ਇਹਨੇ।
ਜਿੰਨਾ ਅਸੀਂ ਚੁੱਪ ਕੀਤੀ ਨੇ ਨਾ, ਓਨਾ ਹੀ ਭੂਏ ਚੜਦੀ ਆ। ਇਹਨੂੰ ਅਸੀਂ ਖੁੱਲ ਜਾ ਦਿੱਤੀ ਆ, ਤਦ ਕਰਕੇ ਭੂਏ ਚੜਦੀ ਆ।
ਮੈਂ ਨਾ 2 ਮਿੰਟ ਆਉਂਦੀ ਤੇ ਇੱਥੇ ਪਤਾ ਨਹੀਂ ਕੀ ਕੁਝ ਬਣਨਾ ਸੀ।
ਹੋਰ ਅਸੀਂ ਆਖਣਾ ਨਿਆਣਾ ਖੇਡਣ ਡਿਆ, ਖਰੇ ਆਪ ਡੁੱਬ ਗਿਆ ਵਾ। ਇਹਨੇ ਨਵਾਂ ਹੀ ਕਾਰਨਾਮਾ ਸਾਡੇ ਘਰ ਕਰ ਦੇਣਾ ਸੀ ਤੇ।
ਪਰ ਹੱਦ ਹੀ ਕੀਤੀ ਇਹਨੇ ਵੀ। ਮੈਨੂੰ ਤੇ ਇੰਨਾ ਹੈ ਹੀ ਨਹੀਂ ਵੀ ਇਹੋ ਜਿਹੇ ਕੰਮ ਵੀ ਕਰ ਜੂਗੀ। ਹੁਣ ਤੇ ਇਹਦੇ ਤੇ ਰਤਾ ਜਿੰਨਾ ਵਿਸ਼ਵਾਸ ਨਹੀਂ ਰਹਿ ਗਿਆ।
ਚੱਲ ਕੁੜੀਏ, ਇਹਦੇ ਕੱਪੜੇ ਬਦਲ, ਨਾਲੇ ਆਪ ਪਾਣੀ ਪੂਣੀ ਪੀ, ਨਾਲੇ ਇਹਨੂੰ ਮੁੰਡੇ ਨੂੰ ਪਿਆਲ ਪਾਣੀ।
ਗੁਰਨਾਮ, ਵੇਖ ਲੈ, ਇਹ ਮਾਸਾ ਬਾਜ ਨਹੀਂ ਆਈ। ਇਹ ਕੀ ਲੱਗੀ ਸੀ ਇੱਥੇ ਸਾਡੇ ਘਰ ਚੰਦ ਚਾੜ੍ਹਨ? ਇਹ ਹੁਣੇ ਸਾਡੇ ਘਰ ਚੰਦ ਚੜ੍ਹ ਜਾਂਦਾ ਤੇ ਕੀ ਬਣਨਾ ਸੀ ਸਾਡੇ ਘਰ? ਅਸੀਂ ਬੱਝੇ ਮਰ ਜਾਣਾ ਸੀਗਾ ਉੱਥੇ ਥਾਣੇ।
ਉਹ ਮਾਤਾ, ਮੈਨੂੰ ਤਾਂ ਆਪ ਨੀ ਸਮਝ ਲੱਗੀ, ਜਨਾਨੀ ਇਹ ਤੇ ਇੰਨੀ ਹੱਦ ਤੱਕ ਗਿਰ ਸਕਦੀ ਜਨਾਨੀ ਹੈ। ਮੈਨੂੰ ਤੇ ਯਕੀਨ ਨਹੀਂ ਆਉਂਦਾ ਵੀ ਇਹ ਇੰਨਾ ਕਰ ਸਕਦੀ ਆ। ਪਹਿਲਾਂ ਮੈਂ ਸੋਚਿਆ ਸੀ ਵੀ ਲੜਦੀ ਆ ਇਹ, ਵੀ ਆਹ ਕਦਮ ਨਹੀਂ ਕਰਦੀ, ਪਰ ਇਹਨੇ ਅੱਜ ਨਵਾਂ ਹੀ ਨਾ ਚੰਦ ਚੜ੍ਹ ਕੇ ਹੱਸਣ ਲੱਗੀ ਸਾਡੇ ਘਰ 'ਚ। ਲੋਕਾਂ ਆਖਣਾ ਇਹਨਾਂ ਜਾਣ ਕੇ ਮੁੰਡਾ ਮਾਰਤਾ ਕੁੜੀ ਦਾ। ਇਹਦੇ ਸਹੁਰਿਆਂ ਪਹਿਲਾਂ ਗੱਲਾਂ ਕਰਨੀਆਂ ਵੀ ਖੜੀ ਕੁੜੀ ਚੁੱਕ ਕੇ ਮਾਰਤਾ ਹੀ ਮੁੰਡਾ ਸਾਡਾ।
ਉਹਨਾਂ ਵੀ ਜਾਗ ਪੈਣਾ ਸੀ ਨਾ ਮੁੜ ਕੇ। ਉਹ ਤੇ ਦੋਹਤੇ ਦੀ ਨਹੀਂ ਇਹ ਬਣੀ ਤੇ ਹੋਰ ਕਿਸੇ ਦੀ ਇਹ ਕੀ ਬਣੂਗੀ ਇਹ?
ਉਹ ਕਿਸੇ ਦਾ ਕੀ ਬਣਨਾ ਮਾਤਾ ਇਹਨੇ, ਇਹ ਤੇ ਘਰ ਨੂੰ ਸੰਨ੍ਹ ਲਾਉਣ ਡਈ ਪਈ, ਦੋਹਤਾ ਡੋਬ ਕੇ ਮਾਰ ਦੇਣ ਲੱਗੀ। ਲੋਕਾਂ ਕੀ ਆਖਣਾ ਸੀ ਵੀ ਇਹਨਾਂ ਆਪ ਮਾਰਤਾ ਡੁੱਬ ਕੇ ਹੋਰੇ। ਕੋਈ ਗੱਲ ਨਹੀਂ, ਇਹਨੂੰ ਮੈਂ ਇਹੋ ਜਿਹਾ ਰੁੱਖ ਕਰੂੰਗਾ ਨਾ, ਇਹਦੇ ਕੰਨ 'ਚ ਪਾਣੀ ਦੁਖੂਗੀ।
ਉਹ ਕੀ ਪਤਾ ਤੂੰ ਕਦੋਂ ਇਹਨੂੰ ਰੁੱਖ ਕਰਨਾ, ਜਦੋਂ ਉੱਥੇ ਕੋਈ ਬੰਦਾ ਮਾਰ ਦੂ, ਫੇਰ ਇਹਨੂੰ ਰੁੱਖ ਕਰੀਂ, ਫੇਰ ਇਹਨੂੰ ਸਮਝਾਈਂ, ਇਹਦੇ ਖਾਨੇ 'ਚ ਗੱਲ ਪਾਵੀਂ।
ਮਾਤਾ, ਤੈਨੂੰ ਨਹੀਂ ਪਤਾ, ਮੈਂ ਲੋਕਾਂ ਦੀ ਸ਼ਰਮ ਮਾਰਦਾ। ਲੋਕੀ ਪਤਾ ਕੀ ਸੋਚਦੇ, ਜਿਹੜੇ ਜਾਣ ਕੇ ਛਿੱਤਰਾਂ ਦੇ ਦੁਆਲੇ। ਲੋਕਾਂ ਨੂੰ ਇਹ ਥੋੜਾ ਪਤਾ ਵੀ ਇਹੋ ਜਿਹੀ ਬੇਵਕੂਫ ਜਨਾਨੀ ਆ, ਇਹ ਛਿੱਤਰ ਖਾਣ ਵਾਲੇ ਕੰਮ ਕਰਦੀ ਆ।
ਹੁਣੇ ਕੋਈ ਚੰਦ ਚੜ੍ਹ ਜਾਂਦਾ ਤੇ ਲੋਕਾਂ ਨੇ ਘੱਟ ਗੱਲਾਂ ਕਰਨੀਆਂ, ਜ਼ਿਆਦੀਆਂ ਹੋਣੀਆਂ ਹੈਗੀਆਂ।
ਇਹਨੂੰ ਕੀ ਲੱਗੇ?
ਮੈਂ ਮੁੱਕ ਹੀ ਜਾਣਾ, ਆਪਣੀ ਜ਼ਿੰਦਗੀ ਖਤਮ ਕਰ ਲੈਣੀ ਇਹਨਾਂ ਨਖੱਤਿਆਂ ਦੇ ਸਿਰ ਚੜ੍ਹ ਕੇ। ਇਹਨਾਂ ਤੇ ਮੇਰਾ ਜੀਣਾ ਹੀ ਮੁਸ਼ਕਲ ਕੀਤਾ ਵਾ। ਪਰ ਨਹੀਂ, ਜੇ ਮੈਂ ਮੁੱਕ ਗਈ ਤੇ ਇਹਨਾਂ ਨੂੰ ਕੀ ਹੋਣਾ? ਇਹਨਾਂ ਦਾ ਤੇ ਫਾਇਦਾ ਹੀ ਫਾਇਦਾ ਵਾ। ਨਹੀਂ ਨਹੀਂ, ਜਾਨ ਤੇ ਮੈਂ ਆਪਣੀ ਖਤਮ ਕਰੂੰਗੀ, ਪਰ ਏਦਾਂ ਨਹੀਂ, ਨਾਲ ਇਹਨਾਂ ਨੂੰ ਵੀ ਬਣਾ ਕੇ ਛੱਡੂੰਗੀ। ਏਦਾਂ ਕਰਦੀ ਆ, ਕਾਗਜ਼ ਤੇ ਲਿਖ ਕੇ ਜਾਨੀ ਆ, ਜਿੱਦਾਂ ਫਿਲਮਾਂ 'ਚ ਲਿਖਦੇ ਹੁੰਦੇ ਆ, ਤੇ ਮੁੜ ਕੇ ਮਗਰਲੇ ਸਾਰੇ ਬੱਝ ਜਾਂਦੇ ਹੁੰਦੇ ਆ, ਤੇ ਵਾਹਵਾ ਨਾਲੇ ਜੇਲ੍ਹ ਦਾ ਪਾਣੀ ਪੀਣਗੇ ਨਾ, ਤੇ ਪਤਾ ਲੱਗੂਗਾ ਵੀ ਪੰਮੋ ਕੀ ਚੀਜ਼ ਸੀਗੀ। ਕਾਪੀ, ਹਾਏ ਹਾਏ, ਪੈਨ ਵੀ ਹੈ ਨਹੀਂ। ਕੱਲੇ ਕੱਲੇ ਦਾ ਨਾਂ ਲਿਖੂੰਗੀ, ਵੇਖੀਂ ਤੇ ਸਹੀ, ਮਾਰੂੰਗੀ ਇਹਨਾਂ ਨੂੰ ਬਣਾ ਕੇ ਮੈਂ ਔਂਤਰਿਆਂ ਨੂੰ। ਹੁਣ ਉੱਤੇ ਨਾ ਮੋਟੇ ਮੋਟੇ ਆਪਣੇ ਸਾਈਨ ਕਰ ਦਿੰਨੀ ਆ, ਵੇਖੀਂ ਸਹੀ, ਨਾ ਜੇਲ੍ਹ ਦਾ ਪਾਣੀ ਪੀਤਾ ਤੇ ਇਹ ਵੀ ਕੀ ਯਾਦ ਕਰਨਗੇ। ਇੰਨੀ ਬੇਇੱਜ਼ਤੀ, ਇੰਨੀ ਬੇਇੱਜ਼ਤੀ ਮੇਰੇ ਕੋਲ ਨਹੀਂ ਕਰਾਈ ਜਾਂਦੀ। ਤੁਹਾਡੇ ਸਿਰ ਚੜ੍ਹ ਕੇ ਨਖੱਤਿਓ ਮਰਨ ਲੱਗੀ ਆ, ਹੁਣ ਸੌਖੇ ਹੋ ਜਿਓ ਮੈਨੂੰ ਮਾਰ ਕੇ।
ਦਿਲ ਪੁੱਤ, ਮੇਰੀ ਗੱਲ ਸੁਣ ਵੀ, ਅੱਜ ਵੇਖਿਆ ਨਾ ਕਿੰਨਾ ਕੁਝ ਹੋਇਆ ਵਾ?
ਹਾਂਜੀ।
ਤੇ ਅੱਗੇ ਤੋਂ ਮੇਰੀ ਗੱਲ ਸੁਣ ਲੈ ਇੱਕ ਹੋਰ।
ਹਾਂਜੀ।
ਜੇ ਮਾਮੀ ਤੇਰੀ ਤੈਨੂੰ ਆਵਾਜ਼ ਮਾਰੇ ਵੀ ਜਾਂ ਆਜਾ ਖੇਡੀਏ ਜਾਂ ਤੈਨੂੰ ਕੁਝ ਖਾਣ ਨੂੰ ਦਵੇ, ਤੇ ਉਹਦੇ ਕੋਲ ਲੈ ਕੇ ਕੁਝ ਖਾਣਾ ਨਹੀਂ ਆ। ਜੇ ਧੱਕੇ ਨਾਲ ਵੀ ਤੈਨੂੰ ਕੁਝ ਖਾਣ ਨੂੰ ਦਵੇ ਨਾ, ਤੇ ਮੈਨੂੰ ਲਿਆ ਕੇ ਦੱਸਣਾ ਵਾ ਵੀ ਮੰਮਾ, ਮਾਮੀ ਨੇ ਆਹ ਕੁਝ ਦਿੱਤਾ ਖਾਣ ਨੂੰ। ਇੱਥੋਂ ਤੱਕ ਆਂਢੋ ਗੁਆਂਢੋਂ ਵੀ ਕੋਈ ਤੈਨੂੰ ਖਾਣ ਨੂੰ ਦਵੇ ਨਾ, ਕਿਸੇ ਕੋਲ ਕੁਝ ਨਹੀਂ ਖਾਣਾ ਵੀ, ਠੀਕ ਆ? ਮੰਮਾ ਨੂੰ ਦੱਸ ਕੇ ਜੋ ਵੀ ਲੈਣਾ ਨਾ, ਮੰਮਾ ਨੂੰ ਦੱਸਣਾ ਆਣ ਕੇ ਵੀ ਮੰਮਾ, ਮੈਨੂੰ ਫਲਾਣੇ ਨੇ ਆਹ ਚੀਜ਼ ਦਿੱਤੀ ਆ। ਤੇ ਜੇ ਨਾਨੀ ਕੁਝ ਖਾਣ ਨੂੰ ਦੇ ਨਾ, ਨਾਨੀ ਕੋਲ ਲੈ ਲੈਣਾ ਵਾ, ਪਰ ਫਿਰ ਵੀ ਮੰਮਾ ਆਪਣੀ ਨੂੰ ਜ਼ਰੂਰ ਦੱਸੀਦਾ ਵਾ। ਬਾਹਰ ਵੀ ਜੇ ਕੋਈ ਕਰੇ ਨਾ ਏਦਾਂ, ਤੇ ਮੰਮਾ ਨੂੰ ਜ਼ਰੂਰ ਦੱਸੇ, ਮੰਮਾ ਮੈਨੂੰ ਆਹ ਖਾਣ ਨੂੰ ਦਿੱਤਾ ਕਿਸੇ ਨੇ। ਕਿਸੇ ਕੋਲ ਓਦਾਂ ਨਹੀਂ ਖਾਈਦਾ ਵੀ, ਠੀਕ ਆ ਨਾ?
ਠੀਕ।
ਹਾਂ, ਮੇਰਾ ਪੁੱਤ ਬੜਾ। ਤੇ ਜੇ ਮਾਮੀ ਇਹ ਵੀ ਗੱਲ ਕਵੇ ਨਾ ਮੇਰੇ ਨਾਲ ਖੇਡ ਜਾਂ ਆਹ ਤੈਨੂੰ ਮੈਂ ਖਿਡੌਣਾ ਦਿੰਨੀ ਆ ਕੁਛ, ਉਹਦੇ ਲਾਗੇ ਤਾਂ ਅੱਵਲ ਤਾਂ ਤੂੰ ਜਾਣਾ ਹੀ ਨਹੀਂ ਆ। ਠੀਕ ਆ ਨਾ? ਜਿੱਦਾਂ ਦੀ ਤੈਨੂੰ ਅੱਜ ਪਤਾ ਕਿੰਨਾ ਕੁਝ ਕਰਤਾ ਉਹਨੇ ਉੱਥੇ, ਤੈਨੂੰ ਮੇਰੇ ਨਾਲ ਮਾਰਨ ਲੱਗੀ ਸੀ, ਹੈਂ? ਤੇ ਜੇ ਮੇਰੇ ਪੁੱਤ ਨੂੰ ਕੁਝ ਹੋ ਜਾਂਦਾ ਫੇਰ? ਠੀਕ ਆ? ਹਾਂ।
ਗੁਰਨਾਮ, ਉਹ ਕਦੋਂ ਦੀ ਅੰਦਰ ਵੜੀ ਆ, ਅੰਦਰ ਕੋ ਕਰ ਨਾ ਲਵੇ। ਜਾ ਮੇਰਾ ਪੁੱਤ, ਜਾ ਕੇ ਤੇ ਵੇਖ ਉਹਨੂੰ। ਹੂੰ ਕਰਦਾ ਉੱਥੇ ਵੀ ਜਾ ਕੇ ਵੇਖ, ਆਖੇ ਲੱਗ ਜਿਆ ਕਰ ਕਿਸੇ ਵੇਲੇ ਤੇ ਆਖੇ ਲੱਗ ਜਿਆ ਕਰੋ ਮੇਰੇ ਤੁਸੀਂ।
ਆਖੇ ਮਾਤਾ ਲੱਗਦਾ ਤੇਰੇ, ਜੇ ਉਹ ਆਣੇ ਅੰਦਰ ਵੇਖ ਜਾ ਕੇ ਉਹਨੂੰ, ਉਹਨੂੰ ਤਾਂ ਮੈਂ ਵੇਂਹਦਾ ਜੋ ਮਰਜ਼ੀ, ਕੁੱਖ ਨਹੀਂ ਕਰਦੀ ਚੰਗਾ, ਤੂੰ ਡਰਿਆ ਨਾ ਕਰ ਬਹੁਤਾ।
ਜਾ ਕਬਲ, ਤੂੰ ਹੀ ਵੇਖ ਆ।
ਮੰਮੀ, ਮੇਰਾ ਤਾਂ ਉਹਦੇ ਮੱਥੇ ਲੱਗਣ ਨੂੰ ਨੀ ਦਿਲ ਕਰਨ ਡਿਆ, ਤੁਸੀਂ ਵੇਖਣ ਨੂੰ ਕਹਿਣ ਡਏ ਆ। ਮੇਰੇ ਕੋਲ ਨੀ ਜਾਇਆ ਜਾਂਦਾ, ਮਰਦੀ ਤੇ ਮਰਦੀ ਰਵੇ।
ਤੇ ਫਿਰ ਮੈਂ ਜਾਵਾਂ? ਤੁਸੀਂ ਤੇ ਮੈਨੂੰ ਚਕਾਏ ਫਸਾਇਆ ਤੁਸੀਂ ਤੇ, ਨਾ ਮੈਂ ਕਿਸੇ ਪਾਸੇ ਵੀ ਨੀ ਮੈਨੂੰ ਸੁੱਖ ਹੈਗਾ।
ਉਹ ਬੜੇ ਚੰਗੇ ਕੰਮ ਕਰਨ ਡਈ ਆ।
ਸੂਲੀ ਤੇ ਟੰਗਿਆ ਤੁਸੀਂ ਓਦਾਂ ਮੈਨੂੰ, ਕਿਹਦੀ ਮੈਂ ਸੁਣਾਂ ਤੇ ਕਿਹਦੀ ਨਾ ਸੁਣਾਂ ਮੈਂ?
ਆਹ ਤੇ ਉਹ ਬੜੇ ਚੰਗੇ ਕੰਮ ਕਰਨ ਡਈ ਆ ਨਾ, ਜਿਹਨੂੰ ਵੇਖਣ ਜਾਣਾ ਵਾ।
ਮੈਂ ਹਿਸਾਬ ਲਾਇਆ ਵਾ, ਮੰਮੀ ਸਾਡਾ ਭੈਣ ਕੱਖ ਨਹੀਂ ਹਾਲ ਹੈ, ਝੱਟ ਹੀ ਨਹੁੰ ਮੈਨੂੰ ਉੱਧਰ ਜਾਂਦੀ ਆ। ਜੇ ਅੰਦਰ ਬੈਠੀ ਹੈ 2 ਮਿੰਟ ਤੇ ਬੈਠੀ ਜਾਂਦੇ, ਸ਼ਾਂਤੀ ਤੇ ਘਰ ਹੈਗੇ ਹਨ, ਹੈਗੀ ਨਾ ਸਾਡੇ, ਇਹ ਝੱਟ ਹੀ ਮਿਚ ਮਿਚ ਦਾ ਵੀ ਨਹੀਂ ਕਰਨ, ਮੇਰੀ ਨਹੁੰ ਬੈਠੀ ਅੰਦਰ। ਜਾ ਵੇਖ ਲੈ ਜਾ ਕੇ।
ਦਿਲ ਥੋੜਾ ਇਹਦਾ, ਤੇ ਵੇਖ ਕਿੱਡੀ ਛੇਤੀ ਭੱਜੀ ਗਈ ਓ ਵੇਖਣ ਉਹਨੂੰ।
ਭੱਜੀ ਦਾ ਵੇਖ ਨਾ, ਅੰਦਰ ਬੈਠੀ ਜਿਹੜੀ ਉਹ ਇੰਨੇ ਕਰਨ ਜੋਗੀ ਨਹੀਂ ਹੈਗੀ, ਮੈਂ ਜਾਣਦਾ ਵਾਂ। ਮੇਰੀ ਜਨਾਨੀ ਨਾ, ਮੈਨੂੰ ਪਤਾ ਉਹ ਫੜਾਂ ਮਾਰਨ ਜੋਗੀ ਆ, ਮਨ ਮੁੰਡੇ ਸਿਰਫ ਡਰਾਵੇ ਮਾਰਦੀ, ਮਰ ਨਹੀਂ ਸਕਦੀ ਉਹ, ਉਹ ਸਾਨੂੰ ਮਾਰ ਕੇ ਰੱਜੇ।
ਨੀ ਪੰਮਾ, ਨੀ ਪੰਮਾ, ਨੀ ਸਿੱਧੀ ਹੋ ਕੇ ਪਾਓ, ਏਦਾਂ ਕਿੱਦਾਂ ਪਈ ਆ ਤੂੰ? ਓਏ, ਇਹਦਾ ਤੇ ਮੂੰਹ ਝੱਗ ਨਾਲ ਭਰਿਆ ਵਾ। ਹਾਏ, ਇਹਨੇ ਦਵਾਈ ਪੀ ਲਈ। ਗੁਰਨਾਮ, ਅਸੀਂ ਲੁੱਟੇ ਗਏ ਈ ਓ, ਅਸੀਂ ਮਾਰੇ ਗਏ ਈ ਅੱਜ। ਅੱਜ ਚਾੜ੍ਹਤਾ ਈ ਇਹਨੇ ਚੰਦ। ਇਹ ਤੁਹਾਡੀ ਕਲਾ ਨੇ ਕੁਛ ਨਾ ਕੁਛ ਕਰਨਾ ਈ ਸਾਡੇ ਘਰ।
ਕੀ ਹੋਇਆ ਵਾ?
ਚੜ੍ਹ ਗਿਆ ਚੰਦ, ਦਵਾਈ ਪੀ ਲਈ ਇਹਨੇ। ਕਿੱਦਾਂ ਝੱਗ ਨਾਲ ਮੂੰਹ ਉਹਦਾ ਭਰਿਆ, ਨਾ ਹਿਲਦੀ ਨਾ ਜੁਲਦੀ ਆ।
ਕੁੱਖ ਨਹੀਂ ਨਾ ਮਾਤਾ, ਫਫੜੇ ਕਾਂਡੀ ਚ ਨਹੀਂ ਸਾਰੇ, ਸਾਰੇ ਪਖੰਡ ਦੁਨੀਆ ਦੇ ਇੱਕੋ ਆ, ਮਰਦੀ ਤੇ ਮਰ ਲੈਂਦੇ ਇਹਨੂੰ।
ਨਹੀਂ
ਪੁੱਤ, ਤੂੰ ਤੇ ਨਾ ਫੜ ਫੜ ਕਰਨੇ, ਅਸੀਂ ਬੱਧੇ ਇੱਥੋਂ ਮਰ ਜਾਣਾ ਵਾ ਜੇਲ੍ਹ ਚ ਦਾਲ ਪੀਂਦਿਆਂ ਅਸੀਂ।
ਦਵਾਈ ਪੀਤੀ ਇਹਨੇ।
ਤੈਨੂੰ ਚੰਗਾ ਬੈਠੀ ਮਾਰਨਾ ਨੂੰ। ਮਰਦੀ ਤੇ ਮਰਦੇ, ਮੈਂ ਨਹੀਂ ਖਾਣਾ ਮੇਰੇ।
ਭਾਬੀ।
ਜਾ ਮੇਰਾ ਪੁੱਤ, ਗੱਡੀ ਲਿਆ ਕੱਢ ਬਾਹਰ, ਤੈਨੂੰ ਪਾ ਕੇ ਖੜ ਗਾ ਇਹਨੂੰ।
ਵੀਰ, ਵੀਰ, ਆ ਮੇਰੇ ਨੋਟਸ ਵੀ ਲਿਖਿਆ ਈ ਓ ਆਤਮ ਹੱਤਿਆ ਦਾ। ਮੈਂ ਆਵੇ ਲਿਖਿਆ ਵਾ, ਮੈਂ ਆਪਣੀ ਨਨਾਣ, ਆਪਣੇ ਘਰ ਵਾਲੇ ਤੇ ਆਪਣੀ ਸੱਸ ਦੇ ਸਿਰ ਤੇ ਚੜ੍ਹ ਕੇ ਆਤਮ ਹੱਤਿਆ ਕਰ ਰਹੀ, ਮੈਨੂੰ ਮਜਬੂਰ ਕੀਤਾ ਇਹਨਾਂ ਨੇ। ਪਰਮਜੀਤ ਕੌਰ।
ਬੜਾ ਮੂੰਹ ਤੇਰਾ ਜਨਾਨਾ।
ਆਪਣੀ ਨਹੀਂ ਕੋਈ ਵੀ ਗੱਲ ਲਿਖੀ, ਸਾਡੀ ਲਿਖ ਦਿੱਤੀਆਂ ਤਿੰਨਾਂ ਦੀਆਂ ਹੀ।
ਹੈਲੋ।
ਚੁੱਕੋ, ਚੁੱਕੋ, ਬਾਹਰ ਚੁੱਕੋ ਇਹਨੂੰ।
ਚੁੱਕ, ਚੁੱਕ, ਫੜ ਗਾ।
ਫੜ ਬਾਬੂ ਨਾਲ ਹੱਥ ਦੇ।
ਹਾਏ ਰੱਬਾ, ਸਾਡੇ ਘਰ ਕੀ ਚੰਦ ਚੜ੍ਹ ਚੱਲਿਆ ਏ। ਮੇਰੀਆਂ ਤਾਂ ਕਵਲ ਲੱਤਾਂ ਹੀ ਕੰਬੀ ਜਾਂਦੀਆਂ, ਸਰੀਰ ਸਾਰਾ ਮੇਰਾ ਕੰਬੀ ਚਲਿਆ ਜਾਂਦਾ। ਜੇ ਮੈਂ ਮੁੰਡੇ ਨੂੰ ਆਖਿਆ ਵੀ ਵੇਖ ਅੰਦਰ ਜਾ ਕੇ, ਉਹ ਨਹੀਂ ਉੱਠਿਆ। ਜੇ ਤੈਨੂੰ ਆਖਿਆ, ਤੂੰ ਨਹੀਂ ਉੱਠੀ। ਆਪ ਮੈਂ ਆਈ ਜੀ ਭਿਆਣੀ, ਜੇ ਮੈਂ ਵੀ ਉੱਥੇ ਬੈਠੀ ਰਹਿੰਦੀ ਗੁੱਸੇ ਦੀ ਭਰੀ, ਤੇ ਕੀ ਸਾਡੇ ਘਰ ਚੰਦ ਚੜ੍ਹਨਾ ਸੀ? ਲੋਕਾਂ ਨੇ ਸਾਨੂੰ ਮਿਹਣੇ ਮਾਰ ਮਾਰ ਕੇ ਮਾਰ ਦੇਣਾ ਸੀਗਾ, ਉਹੀ ਨਹੀਂ ਸੀਗਾ ਛੱਡਣਾ ਹੈਗਾ। ਇੰਨੇ ਤਾਨੇ ਮਿਹਣੇ ਵੱਜਣੇ ਸੀ, ਆਖਣਾ ਸੀ ਦੋ ਅੱਗੇ ਖਾ ਕੇ ਆਈ, ਤੀਜੀ ਆਣ ਕੇ ਨੇ ਭਰਜਾਈ ਖਾ ਲਈ ਆ। ਕਿਹੜੇ ਖੂਹ ਚ ਪੈਣਾ ਸੀਗਾ ਅਸੀਂ?
ਮੰਮੀ, ਤੁਸੀਂ ਕਿਉਂ ਟੈਨਸ਼ਨ ਲੈਂਦੇ ਹੋ? ਜਿੱਥੇ ਮੈਂ ਦੋ ਖਾਧੇ ਆ, ਤੀਜੀ ਵੀ ਖਾ ਲੂੰਗੀ ਤੇ ਕਲੰਕ ਲੱਗ ਜੂਗਾ ਤੇ ਹੋਰ ਕੀ ਹੋ ਜੂਗਾ?
ਕਵਲ, ਤੂੰ ਤੇ ਹਾਂ ਮੈਨੂੰ ਹੈ ਨੀ ਗੱਲ ਕਹਿਤੀ ਨਾ, ਮੈਂ ਬਾਹਰ ਮੂੰਹ ਕੱਢਣ ਜੋਗੀ ਨਹੀਂ ਗੀ ਰਹੀ। ਮੈਂ ਇੰਨੀ ਦੁਖੀ ਹੋ ਗਈ ਆ ਜਿਹੜਾ ਕੋਈ ਹਿਸਾਬ ਨਹੀਂ, ਮੈਨੂੰ ਪੁੱਛ ਕੇ ਕੋਈ ਵੇਖੇ ਹੁਣ।
ਤੇ ਮੰਮੀ, ਮੇਰੇ ਨਾਲ ਹੋਈਆਂ ਬੀਤਦੀਆਂ ਵਾ, ਮੇਰੇ ਤੋਂ ਵੀ ਜ਼ਿਆਦਾ ਕੋਈ ਦੁਖੀ ਆ? ਜਿੱਦਾਂ ਮੇਰਾ ਢਿੱਡ ਦੁਖੀ ਹੁੰਦਾ ਨਾ, ਮੈਨੂੰ ਪਤਾ ਵਾ। ਮੈਨੂੰ ਭਾਬੀ ਇੰਨੇ ਮਿਹਣੋ ਕਮੇਣੀ ਕਰਦੀ ਰਹਿੰਦੀ ਹੈ ਨਾ, ਮੈਨੂੰ ਪਤਾ ਮੈਂ ਕਿੱਦਾਂ ਆਪਣੀ ਜ਼ਿੰਦਗੀ ਕੱਟਣ ਡਈ ਆ।
ਕਵਲ, ਤੂੰ ਤੇ ਹੈ ਨੀ ਗੱਲ ਕਹਿਤੀ ਨਾ, ਅੱਗੇ ਤੇਰੇ ਵੱਲ ਵੇਖ ਵੇਖ ਕੇ ਮੈਂ ਝੂਲਦੀ ਹਾਂ, ਹੁਣ ਮੈਂ ਆਪਣੇ ਪੁੱਤ ਵੱਲ ਵੇਖ ਵੇਖ ਕੇ ਝੂਲੂੰਗੀ। ਖਰਿਆ ਉਹ ਕਿੱਦਾਂ ਦੀ ਬਲੱਛਣੀ ਵਿਆਹ ਲਿਆਂਦੀ, ਜਿਹੜੀ ਨਿੱਤ ਹੀ ਕਪੱਤ ਰੱਖਦੀ ਸਾਡੇ ਘਰ।
ਮੰਮੀ, ਤੂੰ ਟੈਨਸ਼ਨ ਕਿਉਂ ਲੈਂਦੀ ਆ? ਟੈਨਸ਼ਨ ਦਾ ਹੱਲ ਹੈਗਾ ਵਾ। ਆ ਲੈਟਰ ਹੀ ਆ ਨਾ ਜਿਹੜਾ ਲਿਖ ਕੇ ਦੇ ਗਈ ਆ ਵੀ ਮੈਂ ਮਰ ਚੱਲੀ ਆ, ਆ ਲੈ ਫੜ, ਇਹਦਾ ਵੀ ਅੱਜ ਮੈਂ ਕੰਮ ਖਤਮ ਹੀ ਕਰ ਦਿੰਨੀ ਆ। ਕਿਹੜਾ ਪ੍ਰੂਫ ਰਹਿ ਜਾਊਗਾ ਵੀ ਉਹ ਸਾਡੇ ਕਰਕੇ ਮਰੀ ਆ? ਹੈਂ, ਤੂੰ ਐਵੇਂ ਡਰੀ ਜਾਨੀ ਆ।
ਪੁੱਤ, ਹਾਂ ਤੇ ਤੂੰ ਦਿੱਤਾ ਪਾੜ, ਤੇ ਆਹ ਜਿਹੜੀ ਜੀਭ ਚੱਲਣੀ ਉਹਦੀ, ਉਹ ਚਲਾਊਗੀ ਉਹ?
ਕੋਈ ਨਹੀਂ, ਉਹ ਵੀ ਬੰਦ ਹੋ ਜਾਣੀ ਆ। ਐਡੀ ਨਹੀਂ ਉਹ ਮਰਨ ਵਾਲੀ ਕਿ ਉਹ ਉਸੇ ਵੇਲੇ ਮਰ ਜੂਗੀ ਤੇ ਧਰਮਰਾਜ ਉਹਨੂੰ ਆਣ ਕੇ ਲੈ ਜਾਊਗਾ। ਐਡੀ ਛੇਤੀ ਨਹੀਂ ਉਹ ਮਰਨ ਵਾਲੀ। ਉਹ ਤਾਂ ਮਾਰ ਕੇ ਨਾ ਰਾਜੀ ਕਿਸੇ ਨੂੰ, ਤੂੰ ਕਹਿੰਦੀ ਉਸੇ ਵੇਲੇ ਮਰ ਜੂਗੀ।
ਉਹਦੀ ਨਹੀਂ ਜੀਭ ਬੰਦ ਹੋਣੀ, ਤੂੰ ਤੇ ਆਨੀ ਨਾ ਬੰਦ ਹੋ ਜੂ, ਨਹੀਂ ਹੋਣੀ।
ਕੋਈ ਨਹੀਂ, ਘਰੇ ਆਉਣਾ ਨਾ, ਮੈਂ ਵੇਖ ਲੈਨੀ ਆ। ਮੈਂ ਨਹੀਂ ਕਿਸੇ ਕੋਲੋਂ ਵੀ ਡਰਦੀ ਵੀ। ਆ ਲੈਣ ਦੇ, ਕੀ ਕਰਦੀ ਆ ਭਲਾ।
ਅਸਲ ਚ ਨਾ ਪੁੱਤ, ਉਹ ਸਾਡੇ ਹੱਥੋਂ ਨਹੀਂ ਗੀ ਦੁਖੀ, ਉਹ ਤੇਰੇ ਹੱਥੋਂ ਦੁਖੀ ਆ ਵੀ ਇਹ ਨਨਾਣ ਮੇਰੀ ਇੱਥੇ ਆਣ ਕੇ ਬਹਿ ਕਿਉਂ ਗਈ ਆ।
ਤੇ ਮੰਮੀ, ਜਦੋਂ ਕੱਲ ਮੈਂ ਝੋਲਾ ਚੁੱਕ ਕੇ ਚੱਲ ਚੱਲੀ ਸੀ, ਉਦੋਂ ਤੁਸੀਂ ਤੇ ਵੀਰ ਨੇ ਕਿਉਂ ਮੈਨੂੰ ਡੱਕਿਆ? ਨਾ ਡੱਕਦੇ ਤੇ ਮੈਂ ਚੱਲ ਜਾਣਾ ਸੀ ਤੇ ਸਭ ਕੰਮ ਸਹੀ ਹੋ ਜਾਣੇ ਸੀ।
ਤੇ ਤੂੰ ਜਾਣਾ ਪੁੱਤ ਕਿੱਥੇ ਆ? ਇੱਥੇ ਹੀ ਤੂੰ ਵਸਣਾ ਵਾ। ਉਹ ਆਉਂਦੀ ਆ ਨਾ, ਉਹਦਾ ਮੈਂ ਚਾਅ ਲਾਹ ਦਿੰਨੀ ਆ। ਜਿਹੜਾ ਮੇਰਾ ਇੱਕ ਕਿੱਲਾ ਮੇਰੇ ਨਾਂ ਵਾ ਨਾ, ਉਹ ਤੇਰੇ ਨਾਂ ਕਰਾ ਦਿੰਨੀ ਆ। ਤੇ ਤੂੰ ਬਹਿ ਕੇ ਤੇ ਰੋਟੀ ਖਾ, ਉਹ ਐ ਅਰਮਾਨ ਨਾਲ ਨੇ ਬਹਿ ਜਾਣਾ ਨੇ।
ਮੰਮੀ, ਮੈਂ ਇੱਥੇ ਜ਼ਮੀਨਾਂ ਦੇ ਲਾਲਚ ਨੂੰ ਨਹੀਂ ਬੈਠੀ ਵੀ। ਮੈਂ ਤੇ ਇਹ ਆਪਣਾ ਟਾਈਮ ਕੱਢਣ ਡਈ ਆ ਕਿ ਮੇਰਾ ਪੁੱਤ ਪਲ ਜੇ ਤੇ ਕਿਸੇ ਕੰਮ ਧੰਦੇ ਲੱਗ ਜੇ ਵੀ। ਪਰ ਮੰਮੀ, ਇੱਕ ਗੱਲ ਜ਼ਰੂਰ ਹੈਗੀ ਆ, ਓਨਾ ਚਿਰ ਕੋਈ ਕਿਸੇ ਦਾ ਦੁੱਖ ਨਹੀਂ ਸਮਝਦਾ ਜਿੰਨੇ ਚਿਰ ਆਪਣੇ ਤੇ ਨਾ ਬੀਤਦੀ ਹੋਵੇ ਵੀ।
ਲੀੜੇ ਜਰਾ ਕੁ ਗਿੱਲੇ, ਮੈਂ ਕਿਹਾ ਜਰਾ ਕੁ ਫੋਲ ਹੀ ਦਿੰਨੀ ਇੱਥੇ ਧਾਰ ਤੇ, ਸੁੱਕ ਜਾਣਗੇ।
ਮੰਮੀ, ਆਹ ਕੰਮ ਵਾਲੀ ਨੂੰ ਕਹਿ ਕੇ ਨਾ ਇੱਕ ਵਾਰੀ ਗੋਹਾ ਜਿਹਾ ਫਰਵਾ ਲਓ ਇੱਥੋਂ।
ਹਾਂ, ਫਰਾਉਨੇ, ਮੈਂ ਕਿਹਾ ਛਿੱਟਾਂ ਸੁੱਟਾਂ ਹਟਦੀਆਂ ਤੇ ਮੀਂਹ ਮਾਂਹ ਹਟੂ ਤੇ ਫੇਰ ਹੀ ਫਿਰੂਗਾ।
ਸਾਰੀ ਮਿੱਟੀ ਉੱਠ ਗਈ ਆ।
ਕਵਲ ਪੁੱਤ, ਫੋਨ ਆਉਣ ਡਿਆ, ਲਿਆ ਫੜ ਕੇ ਵੇਖਾਂ ਮੈਂ ਕਿਹਦਾ ਵਾ। ਤੇਰੇ ਵੀਰ ਦਾ ਕਿ ਨਹੀਂ ਕਿਤੇ ਆਇਆ?
ਮੰਮੀ, ਵੀਰ ਦਾ ਹੀ ਉਹ।
ਲਿਆ ਮੈਂ ਕਰਾਂ ਗੱਲ, ਕੀ ਆਖਣਾ ਇਹਨੇ।
ਆ ਲੈ, ਮੈਂ ਚੁੱਕ।
ਹਾਂ ਮੰਮੀ।
ਹਾਂ ਗੁਰਨਾਮ, ਕੀ ਹਾਲ ਵਾ ਪੰਮੋ ਦਾ?
ਠੀਕ ਆ, ਪੰਮੋ ਨੂੰ ਕੀ ਵਾ, ਚੰਗੀ ਭਲੀ ਆ।
ਕਿਉਂ, ਕੀ ਗੱਲ ਵਾ?
ਜਿਹੜੇ ਪੈਸੇ ਲਾਉਣੇ ਆ ਲਵਾ ਤੇ ਮੇਰੇ ਇਹਨੇ।
ਹੈਂ, ਤੇ ਕੀ ਆਂਦੀ ਹੁਣ?
ਆਖਣਾ ਕੀ ਆ, ਪੁਲਿਸ ਮੰਗਾਈ ਅਗਲੀ ਨੇ, ਆਂਦੀ ਪੁਲਿਸ ਨੂੰ ਬਿਆਨ ਦੇਣੇ ਆ।
ਓ ਹਾਏ, ਪੁਲਿਸ ਮੰਗਾ ਲਈ ਹੁਣ ਇਹਨੇ?
ਤੇ ਹੋਰ, ਇਹਨੇ ਡਾਕਟਰ ਨੂੰ ਕਹਿ ਤਾ ਸੀ ਵੀ ਪੁਲਿਸ ਸੱਦੋ, ਉਹਨੂੰ ਬਿਆਨ ਦੇਣੇ ਆ।
ਇਹ ਤਾਂ ਗੁਰਨਾਮ ਪਤਾ ਨਹੀਂ ਕਿਹੜੀ ਜਰਮਨ ਦੀ ਸਾਡੇ ਨਾਲ ਦੁਸ਼ਮਣੀ ਡਈ ਏ ਕੱਢਣ ਇਹ।
ਦੁਸ਼ਮਣੀ ਤੇ ਮੈਨੂੰ ਮੰਮੀ ਪਤਾ ਨਹੀਂ ਆ, ਬਿਪਤਾ ਇਹਨੇ ਪਾਈ ਸਾਨੂੰ ਬਹੁਤ ਜ਼ਿਆਦਾ। ਮੈਂ ਤਾਂ ਕਰਨ ਲੱਗਾ ਕੰਮ ਤੇ ਇਹਨੂੰ ਇੱਥੇ ਛੱਡ ਕੇ ਇਹਦੇ ਪੇਕਿਆਂ ਨੂੰ ਕਰਤਾ ਫੋਨ ਵੀ ਆ ਕੇ ਸਾਂਭ ਲਓ ਇਹਨੂੰ। ਮੈਂ ਇੱਥੇ ਕਰਨਾ, ਜਦੋਂ ਪੁਲਿਸ ਹੀ ਬੁਲਾ ਲਈ ਫੇਰ ਸਾਡੀ ਮੰਮੀ ਕੀ ਲੱਗਦੀ ਆ?
ਨਹੀਂ, ਫੇਰ ਸਾਡੀ ਕੀ ਲੱਗਦੀ ਆ, ਆਪੇ ਇਹਦੇ ਪੇਕੇ ਸਾਂਭਣ ਨਾ ਸਾਂਭਣ। ਕੀ ਆਂਦੇ ਇਹਦੇ ਪੇਕੇ?
ਆਂਦੇ ਆ, ਡੈਡੀ ਕਹਿੰਦਾ ਆਉਨੇ ਆਉਨੇ ਆ ਇਹ, ਉਹ ਵੀ ਮੂਲੀਆਂ ਦਾ ਜਿੱਦਾਂ ਮਿੱਟੀ ਝਾੜੀ ਉਦਾਂ ਕਰਦੇ ਈ ਉਹ ਵੀ।
ਨਹੀਂ, ਉਹਨਾਂ ਨੇ ਕਿਹਾ ਮੈਂ ਤੁਹਾਡੀ ਧੀ ਛੱਡ ਕੇ ਚੱਲ ਚੱਲਿਆ ਵਾਂ ਤੇ ਤੁਸੀਂ ਆ ਜਾਓ ਆਣ ਕੇ ਤੇ ਸਾਂਭ ਲਓ ਆਪਣੀ ਧੀ। ਜਦੋਂ ਇਹਨੇ ਪੁਲਿਸ ਮੰਗਾ ਲਈ, ਮੇਰੇ ਇਲਾਜ ਕਰਦਿਆਂ ਕਰਦਿਆਂ ਇਹਨੇ ਸਭ ਕੁਝ ਕਰਨ ਡਈ ਏ ਤੇ ਫਿਰ ਸਾਡਾ ਇਹਦੇ ਚ ਕੀ ਕਸੂਰ ਵਾ?
ਉਹ ਜਿਹੜੀ ਸਿਰ 'ਚ ਖੇਹ ਪਾਉਣੀ ਸਾਡੇ ਪਾਤੀ ਮੰਮੀ, ਲੋਕ ਲੱਗ ਲੱਗ ਕੀ ਪੁੱਛਣਗੇ, ਕੀ ਦੱਸੂ ਉਹਨਾਂ ਨੂੰ ਵੀ ਇਹ ਲੜ ਕੇ ਦਵਾਈ ਖਾਧੀ ਇਹਨੇ। ਹੁਣ ਤਾਂ ਪਤਾ ਤਾਂ ਮੰਮੀ ਜਦੋਂ ਪੁਲਿਸ ਨੂੰ ਲੱਗ ਗਿਆ, ਸਾਰੇ ਸ਼ਰੀਕੇ ਲੱਗ ਜਾਣਾ ਪਤਾ, ਸਾਰੇ ਪਿੰਡ 'ਚ ਲੱਗ ਜਾਣਾ ਪਤਾ, ਰਿਸ਼ਤੇਦਾਰਾਂ ਨੂੰ ਲੱਗਣਾ ਪਤਾ।
ਹੁਣ ਤੇ ਏਦਾਂ ਪੁੱਤ ਕਿਸੇ ਸ਼ਰੀਕੇ ਨੂੰ ਪਤਾ ਹੀ, ਕਿਸੇ ਨੂੰ ਨਹੀਂ ਸੀ ਪਤਾ, ਤੇ ਹੁਣ ਤੇ ਸਾਡੀ ਜ਼ਿਆਦਾ ਮਿੱਟੀ ਪੁੱਟੀ ਗਈ ਏ।
ਚੱਲ ਮੰਮੀ, ਹੁਣ ਕਰਨਾ ਜਦੋਂ ਆਪਣਾ ਟੱਬਰ ਹੀ ਮਾੜਾ ਹੋਵੇ। ਚੱਲ ਠੀਕ ਆ ਮੰਮੀ, ਕੱਟੋ, ਮੈਂ ਆ ਚੱਲਿਆ ਹੈਂ।
ਚੱਲ ਠੀਕ ਆ, ਜਾ। ਆਖਿਆ ਨਾ ਮੈਂ ਤੈਨੂੰ ਕਵਲ, ਇਹ ਪੇਚ ਤੂੰ ਭਾਵੇਂ ਪਾੜ ਦੇ ਤੇ ਜੋ ਮਰਜ਼ੀ ਕਰ ਦੇ, ਜਿਹੜੀ ਲੁਤਰੀ ਇਹਦੀ ਚੱਲਦੀ, ਉਹ ਨਹੀਂ ਇਹਦੀ ਚੱਲਣੋਂ ਹਟੀ ਹੱਲੇ ਵੀ, ਹੱਲੇ ਨਹੀਂ ਬਾਜ ਆਉਣ ਡਈ ਉਹ।
ਮੰਮੀ, ਹੋਇਆ ਕੀ ਆ? ਸਭ ਠੀਕ ਆ ਨਾ? ਭਾਬੀ ਠੀਕ ਆ ਨਾ?
ਠੀਕ ਵਾ, ਉਹਨੂੰ ਕੀ ਹੋਇਆ ਨਖੱਤੀ ਨੂੰ? ਅਗਲੀ ਨੇ ਡਾਕਟਰਾਂ ਨੂੰ ਕਹਿ ਤਾ ਵਾ ਵੀ ਪੁਲਿਸ ਸੱਦੋ, ਇੱਥੇ ਮੈਂ ਬਿਆਨ ਦੇਣੇ। ਇਹ ਹੁਣ ਸਾਰਿਆਂ ਨੇ ਸਾਨੂੰ ਨਾ ਇਹ ਬਣਾਊਗੀ ਨਾ ਤੇ ਨਾਲੇ ਸਾਨੂੰ ਦਾਲ ਪਿਆਲੂਗੀ ਉੱਥੇ।
ਮੇਰੀ ਗੱਲ ਸੁਣੋ, ਉਹਦੇ ਪੇਕਿਆਂ ਨੂੰ ਨਹੀਂ ਸਮਝਾਇਆ ਵੀ ਉਹਨਾਂ ਨੂੰ ਸਮਝਾਉਣ, ਇਹਨੂੰ ਆਣ ਕੇ ਸਮਝਾਉਣ ਤੇ ਸਹੀ, ਕੁਝ ਕਹਿਣ ਤੇ ਸਹੀ।
ਗਈ ਸੀ, ਕੀ ਪੇਕਿਆਂ ਨੇ ਸਮਝਾਇਆ? ਅਗਲੇ ਨੇ ਮੁੜਦੀ ਪੈਰੀਂ ਘਲਾਇਆ, ਪਾਣੀ ਦਾ ਘੁੱਟ ਨੀ ਇਹਨੂੰ ਪਿਆਲਿਆ ਤੇ ਉਹਨਾਂ ਨੇ ਇਹਨੂੰ ਕੀ ਸਮਝਾਉਣਾ? ਉਹ ਤੇ ਗੁਰਨਾਮ ਆਂਦਾ ਵਾ, ਉੱਤਰ ਹੀ ਨੀ ਕੋਈ ਦੇਣ ਡਏ, ਮਿੱਟੀ ਝਾੜਨ ਡਏ ਜਿੱਦਾਂ ਮੂਲੀਆਂ ਤੋਂ।
ਤੇ ਉਹ ਵੀਰ ਨੂੰ ਕਹੋ ਨਾ ਵੀ ਇਹਦੇ ਪਿਓ ਨੂੰ ਕਵੇ ਵੀ ਇਹਨੂੰ ਸਮਝਾਵੇ ਵੀ ਇਹ ਏਦਾਂ ਕਿਉਂ ਕਰਨ ਡਈ, ਆਖਰ ਆਉਣਾ ਤੇ ਇਸੇ ਘਰ 'ਚ ਆ ਨਾ ਬਾਅਦ 'ਚ।
ਤੇ ਪਿਓ ਨੂੰ ਕੀਤਾ ਫੋਨ, ਪਿਓ ਹੀ ਆਂਦਾ ਅਸੀਂ ਆ ਗਏ, ਆ ਗਏ ਕਰੀ ਜਾਂਦਾ ਉੱਥੇ।
ਮੰਮੀ, ਤੂੰ ਇਹਦੀ ਭਰਜਾਈ ਨੂੰ ਫੋਨ ਕਰ, ਉਹ ਇਹਨੂੰ ਕੋਈ ਸਮਝਾਵੇ ਵੀ, ਹੁਣ ਤੇ ਪੁਲਿਸ ਤੱਕ ਪਹੁੰਚ ਗਈ ਆ, ਸਾਨੂੰ ਚੰਗਾ ਥਾਣੇ 'ਚ ਰੋਲੂਗੀ ਇਹ।
ਪੁੱਤ, ਮੈਂ ਓਨਾ ਚਿਰ ਫੋਨ ਨਹੀਂ ਕਰਨਾ ਜਿੰਨਾ ਚਿਰ Gurnam ਘਰ ਨਹੀਂ ਆਉਂਦਾ। ਉਹ ਤੋਂ ਪੁੱਛੇ ਬਗੈਰ ਮੈਂ ਨਹੀਂ ਕਾ ਫੋਨ ਕਰਨਾ ਹੈਗਾ।
ਲੈ ਮੰਮੀ, ਵੀਰ ਤੇ ਆ ਵੀ ਗਿਆ ਵਾ।
ਆਇਆ ਨਾ ਵਿਚਾਰਾ ਰੋਟੀ ਪਾਣੀ ਕੋਈ ਲੈਣ ਕੇ, ਹੋਰ ਕਿੱਧਰ ਆਉਣਾ ਸੀ ਉਹਨੇ?
ਵੀਰ, ਬੜੀ ਛੇਤੀ ਆ ਗਿਆ ਵਾ।
ਤੇ ਆਉਣਾ ਸੀ ਭੈਣਾ, ਉੱਥੇ ਮੇਰਾ ਕੀ ਰੱਖਿਆ ਹੁਣ? ਅਗਲੀ ਨੇ ਸਰਾਸਰ ਸਿੱਧਾ ਨਾਂ ਲਾਤਾ ਤੇ ਇਹਨੇ ਮੈਨੂੰ ਧੱਕੇ ਨਾਲ ਜ਼ਹਿਰ ਪਿਆਲੀ ਓ ਤੇ ਡਾਕਟਰਾਂ ਨੇ ਧੱਕੇ ਮਾਰ ਕੇ ਬਾਹਰ ਕੱਢਿਆ ਮੈਨੂੰ।
ਤੇ ਉਹਦੇ ਪੇਕਿਆਂ ਨੇ ਨੀ ਕੋਈ ਸਮਝਾਇਆ ਉਹਨੂੰ?
ਉਹ ਸੁਣਦੀ ਕਿਸੇ ਦੀ? ਉਹ ਤੇ ਲਲਕਾਰੇ ਮਾਰਦੀ ਉੱਥੇ, ਸਿੱਧਾ ਨਾਂ ਹੀ ਸਾਡਾ ਲਾਤਾ ਨੇ ਮੇਰਾ ਵੀ ਇਹਨੇ ਜ਼ਹਿਰ ਦੇ ਕੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਤੇ ਮੈਨੂੰ ਖਤਰਾ ਇੱਥੋਂ ਵੀ ਇਹਨੂੰ ਕੱਢੋ ਬਾਹਰ, ਤੇ ਮੈਨੂੰ ਕੱਢਤਾ ਬਾਹਰ ਉਸ ਵੇਲੇ ਨੇ।
ਵੀਰ।
ਨਹੀਂ ਤੇ ਉਹਦੇ ਪੇਕੇ ਕੀ ਆਂਦੇ ਸੀਗੇ?
ਮਾਤਾ, ਇਹਦਾ ਪੇਕਿਆਂ ਨੂੰ ਬੋੜਿਆ ਕੋਈ ਨਹੀਂ, ਨਾਲੇ ਪੇਕਿਆਂ ਨੂੰ ਪਤਾ ਸਾਡੀ ਕੁੜੀ ਕਿੱਦਾਂ ਕਰਤੂਤਾਂ ਕਰਦੀ, ਸਾਰਾ ਪਤਾ ਉਹਨਾਂ ਨੂੰ। ਨਾਲੇ ਇੱਕ ਗੱਲ ਮਾਤਾ, ਹੁਣ ਮੈਂ ਇੱਥੇ ਵੜ ਨਹੀਂ ਦੇਣਾ, ਇੰਨਾ ਕੁ ਹੋ ਗਿਆ ਨਾ, ਘਰ ਨਾ ਵੜੀ ਮੇਰੇ ਉਹ।
ਪੁੱਤ, ਇੰਨੇ ਗੁੱਸੇ 'ਚ ਨਾ ਆ, ਉਹਨੂੰ ਲਿਆਉਣਾ ਹੀ ਪੈਣਾ ਵਾ ਘਰ। ਤੇ ਤੂੰ ਏਦਾਂ ਕਰ, ਮਾੜੀ ਮੋਟੀ ਸਰਪੰਚ ਨੂੰ ਇਤਲਾਹ ਦੇ ਆ, ਫਿਰ ਵੀ ਪੁਲਿਸਾਂ ਦੇ ਰਾਹੀਂ ਪੈਣਾ ਅਸੀਂ।
ਉਹ ਕੁੱਖ ਨਹੀਂ ਹੁੰਦਾ ਮਾਤਾ, ਕਾਹਦੀ ਇਤਲਾਹ ਦੇ ਦੇ? ਕੀ ਮਾੜਾ ਕੀਤਾ ਅਸੀਂ? ਕੋਈ ਗਲਤ ਕੀਤਾ ਕੋਈ? ਜੋ ਕੀਤਾ ਉਹ ਜਨਾਨੀ ਨੇ ਕੀਤਾ ਵਾ, ਸਾਡੇ ਸਗੋਂ ਉਲਟ ਕੀਤਾ ਉਹਨੇ।
ਵੀਰ, ਮੈਂ ਤਾਂ ਕਹਿੰਨੀ ਦੋ ਚਾਰ ਦਿਨ ਲਈ ਅੱਗੇ ਪਿੱਛੇ ਹੋ ਜਾਈਏ ਕਿਤੇ।
ਕਿਤੇ ਨਹੀਂ ਜਾਣਾ, ਬੈਠੇ ਮਾਨਾ, ਜਿਹੜਾ ਪਹਾੜ ਡਿੱਗੂ ਨਾ ਮੈਂ ਵੇਖ ਲੂੰ ਆ ਕੇ।